ਪਸ਼ੂਆਂ ਦਾ ਨੁਕਸਾਨ, Punjab ਦੇ ਬਹੁਤ ਵੱਡਾ ਅਰਥਚਾਰੇ ਦੀ ਜਿਹੜੀ ਸੱਟ ਆ, ਉਹ ਮੈਂ ਸਮਝਦਾ ਪਿਛਲੇ ਦਸ ਅਗਸਤ ਤੋਂ ਲਗਾਤਾਰ ਜਾਰੀ ਆ। ਜੇ ਮੈਂ ਗੱਲ ਕਰਾਂ ਤਾਂ ਪਿਛਲੀ ਅੱਧੀ ਸਦੀ 'ਚ ਐਡੀ ਵੱਡੀ ਮਾਰ ਜਿਹੜੀ ਆ ਉਹ ਕਦੇ ਵੀ Punjab ਤੇ ਨਹੀਂ ਪਈ। ਔਰ ਥੋੜੇ ਬਹੁਤੇ ਹੜ੍ਹ ਆਉਂਦੇ ਨੇਗੇ, ਕਦੇ ਸੌ ਦਾ, ਕਦੇ ਪੰਜ ਸੌ ਦਾ, ਕਦੇ ਚਾਰ ਸੌ ਦਾ ਕਰੋੜ ਰੁਪਏ ਦਾ ਨੁਕਸਾਨ ਹੋ ਜਾਂਦਾ ਗਾ। ਉਹ ਨੁਕਸਾਨ ਦੀ ਭਰਪਾਈ ਜਿਹੜੀ ਆ ਸਰਕਾਰ ਜਿਹੜੀ ਆ ਆਪਦੇ ਫੰਡਾਂ ਚੋਂ ਕਰ ਦਿੰਦੀ ਆ। ਹੁਣ ਤੱਕ Punjab ਦੇ ਜੇ ਮੈਂ ਪਿੰਡਾਂ ਦੀ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਲਗਭਗ ਦੋ ਹਜ਼ਾਰ ਪਿੰਡ Punjab ਦਾ ਪੂਰੀ ਤਰ੍ਹਾਂ ਜਿਹੜਾ ਸੌ ਪਰਸੈਂਟ ਜਿਹਨੂੰ ਆਪਾਂ ਕਹਿ ਲਈਏ ਉਹ ਹੜ੍ਹਾਂ ਦੀ ਮਾਰ ਦੇ ਥੱਲੇ ਆ, ਪੂਰੀ ਤਰ੍ਹਾਂ ਪ੍ਰਭਾਵਿਤ ਹੇਠ ਆ। ਔਰ Punjab ਦੀ ਲਗਭਗ ਚਾਰ ਲੱਖ ਤੋਂ ਉੱਪਰ ਆਬਾਦੀ ਜਿਹੜੀ ਆ ਉਹ ਡਾਇਰੈਕਟਲੀ ਜਿਹੜੀ ਆ ਹੜ੍ਹਾਂ ਦੀ ਮਾਰ ਦੇ ਥੱਲੇ ਆ ਚੁੱਕੀ ਆ। ਔਰ ਹੁਣ ਤੱਕ ਚੌਦਾਂ ਜ਼ਿਲ੍ਹਿਆਂ 'ਚ, Punjab ਦੇ ਚੌਦਾਂ ਜ਼ਿਲ੍ਹਿਆਂ 'ਚ ਤਰਤਾਲੀ ਤਰਤਾਲੀ ਡੈਥ ਜਿਹੜੀਆਂ ਨੇ, ਸਾਥੀ ਜਿਹੜੇ ਸਾਨੂੰ ਵਿਛੋੜਾ ਦੇ ਗਏ ਨੇਗੇ, ਜਿਨ੍ਹਾਂ ਲੋਕਾਂ ਦੀ ਹੜ੍ਹਾਂ ਦੇ ਕਾਰਨ ਮੌਤਾਂ ਹੋਈਆਂ ਨੇ, ਉਹ 'ਚ ਤਰਤਾਲੀ ਹੁਣ ਤੱਕ ਮੌਤਾਂ ਦੀ ਗਿਣਤੀ ਹੋ ਚੁੱਕੀ ਆ। ਔਰ ਵੱਡੀ ਪੱਧਰ ਤੇ ਵਾਹੀਯੋਗ ਜ਼ਮੀਨ ਜਿਹੜੀ ਆ, ਖੇਤੀਯੋਗ ਜ਼ਮੀਨ ਆ, ਜੇ ਮੈਂ ਗੱਲ ਕਰਾਂ ਇੱਕ ਪੁਆਇੰਟ ਬਹੱਤਰ ਲੱਖ ਹੈਕਟੇਅਰ ਖੇਤੀਯੋਗ ਜ਼ਮੀਨ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਿਆ। ਬੁਨਿਆਦੀ ਢਾਂਚਾ ਜਿਹੜਾ ਉਹਦੀ ਤਬਾਹੀ ਹੋਈ ਆ, ਘਰ, ਪਸ਼ੂ, ਡੰਗਰ, ਇਹਦਾ ਵੱਡੀ ਪੱਧਰ ਤੇ Punjab 'ਚ ਨੁਕਸਾਨ ਹੋਇਆ। Punjab ਸਰਕਾਰ ਨੇ ਹੁਣ ਤੱਕ ਬਾਈ ਹਜ਼ਾਰ ਲੋਕਾਂ ਨੂੰ, ਬਾਈ ਹਜ਼ਾਰ ਵਿਅਕਤੀਆਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਕੇ ਉਹਨਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਕੀਤਾ ਗਾ। ਔਰ ਸੂਬੇ ਭਰ ਦੇ ਅੰਦਰ, Punjab ਦੇ ਅੰਦਰ ਲਗਭਗ ਦੋ ਸੌ ਰਾਹਤ ਕੈਂਪ ਜਿਹੜੇ ਉਹ ਸਥਾਪਿਤ ਕੀਤੇ ਨੇ, ਜਿੱਥੇ ਲਗਭਗ ਸੱਤ ਹਜ਼ਾਰ ਤੋਂ ਵੱਧ ਲੋਕਾਂ ਨੂੰ ਜਿਹੜਾ ਉਹ ਲਗਾਤਾਰ ਸਰਕਾਰ ਜਿਹੜੀ ਆ ਉਹਨਾਂ ਰਾਹਤ ਕੈਂਪਾਂ ਦੇ ਅੰਦਰ ਰੱਖ ਕੇ ਉਹਨਾਂ ਦਾ ਰੋਜ਼ਾਨਾ ਜਿਹੜੀ ਜ਼ਿੰਦਗੀ ਆ ਉਹ ਉੱਥੇ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰ ਰਹੇ ਨੇਗੇ। ਔਰ ਹੁਣ ਤੱਕ ਜੇ ਮੈਂ ਗੱਲ ਕਰਾਂ, ਐਨਡੀਆਰਐਫ ਦੀਆਂ ਕੁੱਲ ਚੌਵੀ ਟੀਮਾਂ, ਐਸਡੀਆਰਐਫ ਦੀਆਂ ਦੋ ਟੀਮਾਂ ਇਹਨਾਂ ਰਾਹਤ ਬਚਾਓ ਕਾਰਜਾਂ 'ਚ ਲੱਗੀਆਂ ਨੇਗੀਆਂ, ਇੱਕ ਸੌ ਚੁਤਾਲੀ ਕਿਸ਼ਤੀਆਂ, ਸਰਕਾਰੀ ਹੈਲੀਕਾਪਟਰ, ਇਹ ਸਾਰਾ ਅਮਲਾ ਫੈਲਾ ਜਿਹੜਾ ਉਹ ਪਿਛਲੇ ਜੇ ਆਪਾਂ ਗੱਲ ਕਰੀਏ ਤਾਂ ਦਸ ਅਗਸਤ ਤੋਂ ਲੈ ਕੇ ਲਗਾਤਾਰ ਹੁਣ ਅੱਜ ਦੀ ਡੇਟ ਤੱਕ ਜਿਹੜਾ ਉਹ ਕੰਟੀਨਿਊ ਬਚਾਓ ਕਾਰਜਾਂ 'ਚ ਲੱਗਿਆ ਹੋਇਆ ਹੈਗਾ।
ਜਿੱਥੇ Punjab ਸਰਕਾਰ ਪੂਰੀ ਤਰ੍ਹਾਂ ਲੋਕਾਂ ਨੂੰ ਰਾਹਤ ਕਾਰਜ ਦੇਣ ਚ ਲੱਗੀ ਆ, ਉੱਥੇ ਹੀ Punjab ਦੇ ਮੁੱਖ ਮੰਤਰੀ ਸਾਹਿਬ, ਪਾਰਟੀ ਦੇ ਸੀਨੀਅਰ ਆਗੂ ਸਾਹਿਬਾਨ, ਕੈਬਨਿਟ ਦੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਡਿਪਟੀ ਕਮਿਸ਼ਨਰ ਸਾਹਿਬਾਨ, ਐਸਐਸਪੀ ਸਾਹਿਬਾਨ, ਪੂਰਾ ਪ੍ਰਸ਼ਾਸਨ ਜਿਹੜਾ ਪੂਰੀ ਮੁਸਤੈਦੀ ਦੇ ਨਾਲ, ਪੂਰੇ ਚੁਸਤ ਦਰੁਸਤ ਤਰੀਕੇ ਦੇ ਨਾਲ ਲਗਾਤਾਰ ਰਾਹਤ ਕਾਰਜਾਂ 'ਚ ਆਪਣਾ ਯੋਗਦਾਨ ਪਾ ਰਿਹਾ ਹੈਗਾ, ਲੋਕਾਂ ਨੂੰ ਬਚਾਓ ਕਾਰਜਾਂ 'ਚ ਹਿੱਸਾ ਲੈ ਰਿਹਾ। ਉੱਥੇ ਹੀ ਬਹੁਤ ਸਾਰੀਆਂ ਐਨਜੀਓਜ਼, ਬਹੁਤ ਸਾਰੇ ਕਲੱਬ, ਬਹੁਤ ਸਾਰੀਆਂ ਪੰਚਾਇਤਾਂ, ਬਹੁਤ ਸਾਰੇ ਲੋਕ ਜਿਹੜੇ ਨੇਗੇ ਉਹ ਵੀ ਹੜ੍ਹ ਪੀੜਤ ਲੋਕਾਂ ਦੀ ਮਦਦ ਬਰਾਬਰ ਕਰ ਰਹੇ ਨੇਗੇ। ਹੁਣ ਤੱਕ ਮਾਲ ਵਿਭਾਗ ਵੱਲੋਂ, ਸਾਡੇ Punjab ਸਰਕਾਰ ਵੱਲੋਂ ਇਕਹੱਤਰ ਕਰੋੜ ਰੁਪਇਆ ਜਿਹੜਾ ਇਕਹੱਤਰ ਕਰੋੜ ਰੁਪਏ ਜਿਹੜੇ ਨੇਗੇ ਉਹ ਵੱਖ-ਵੱਖ ਡਿਪਟੀ ਕਮਿਸ਼ਨਰਾਂ ਨੂੰ ਤੁਰੰਤ ਜਿਹੜਾ ਮੌਕੇ ਤੇ ਰਿਲੀਫ ਹੁੰਦੀ ਆ, ਕਿਤੇ ਡੀਜ਼ਲ ਦੇਣਾ, ਕਿਤੇ ਪੈਟਰੋਲ ਦੇਣਾ, ਕਿਤੇ ਕੋਈ ਵਸਤ ਖਰੀਦ ਕੇ ਦੇਣੀ, ਇਕਹੱਤਰ ਕਰੋੜ ਰੁਪਏ ਜਿਹੜੇ ਨੇ ਉਹ ਹੁਣ ਤੱਕ ਅਸੀਂ ਜਾਰੀ ਕਰ ਚੁੱਕੇ ਹਾਂ। ਸਮੁੱਚੀ ਕੈਬਨਿਟ ਨੇ, ਸਾਰੇ ਐਮਐਲਏਜ਼ ਨੇ ਇੱਕ ਮਹੀਨੇ ਦੀ ਜਿਹੜੀ ਆ ਤਨਖਾਹ ਮੁੱਖ ਮੰਤਰੀ ਰਾਹਤ ਕੋਸ਼ ਫੰਡ ਵਿੱਚ ਪਾਉਣ ਦਾ ਐਲਾਨ ਕੀਤਾ ਗਾ ਔਰ ਆਮ ਆਦਮੀ ਪਾਰਟੀ ਦੇ ਲਗਭਗ ਸਾਰੇ ਮੈਂਬਰ ਪਾਰਲੀਮੈਂਟ ਨੇ ਆਪਣੇ ਅਖਤਿਆਰੀ ਫੰਡਾਂ ਵਿੱਚੋਂ ਕਿਸੇ ਨੇ ਪੰਜ ਕਰੋੜ, ਕਿਸੇ ਨੇ ਸਾਢੇ ਤਿੰਨ ਕਰੋੜ, ਕਿਸੇ ਨੇ ਚਾਰ ਕਰੋੜ, ਕਿਸੇ ਨੇ ਦੋ ਕਰੋੜ ਆਪਣਾ ਬਣਦਾ ਯੋਗਦਾਨ ਜਿਹੜਾ ਉਹ ਪਾਇਆਗਾ। ਇਸ ਤੋਂ ਬਿਨਾਂ ਜੇ ਮੈਂ ਆਪਣੇ ਡਿਪਾਰਟਮੈਂਟ ਦੀ ਗੱਲ ਕਰਾਂ ਤਾਂ ਮੇਰੇ ਡਿਪਾਰਟਮੈਂਟ ਵੱਲੋਂ ਵੀ ਲਗਭਗ ਪੰਜਾਹ ਲੱਖ ਰੁਪਇਆ ਸਾਡੇ ਮੁਲਾਜ਼ਮਾਂ ਨੇ, Punjab ਦੇ ਜਿਹੜੇ ਐਕਸਾਈਜ਼ ਐਂਡ ਟੈਕਸੇਸ਼ਨ ਦੇ ਮੁਲਾਜ਼ਮ ਨੇ, ਉਹਨਾਂ ਨੇ ਬਣਦਾ ਯੋਗਦਾਨ ਮੁੱਖ ਮੰਤਰੀ ਰਾਹਤ ਕੋਸ਼ ਫੰਡ 'ਚ ਪਾਇਆਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਸ ਤਾਰੀਖ ਤੋਂ ਬਾਅਦ ਵੇਟ ਕਰਦਿਆਂ ਕਰਦਿਆਂ ਇਕੱਤੀ ਅਗਸਤ ਨੂੰ, ਆ ਇਕੱਤੀ ਅਗਸਤ ਨੂੰ, ਲੰਘੀ ਇਕੱਤੀ ਅਗਸਤ ਨੂੰ ਵੀ ਇਹ ਲੈਟਰ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਂ ਤੇ ਲਿਖਿਆ ਕਿ ਸਾਡਾ ਬਣਦਾ ਸੱਠ ਹਜ਼ਾਰ ਕਰੋੜ ਰੁਪਇਆ ਤੁਰੰਤ ਜਾਰੀ ਕੀਤਾ ਜਾਵੇ, ਜਿਹਦੇ ਵਿੱਚ ਪੰਜਾਹ ਹਜ਼ਾਰ ਕਰੋੜ ਰੁਪਇਆ ਉਹ ਕਿ ਜਿਹੜਾ ਸਾਡਾ ਜੀਐਸਟੀ ਦਾ ਨੁਕਸਾਨ ਹੋਇਆ, ਅੱਠ ਹਜ਼ਾਰ ਸਾਢੇ ਅੱਠ ਹਜ਼ਾਰ ਕਰੋੜ ਰੁਪਇਆ ਉਹ ਜਿਹੜਾ ਸਾਡਾ ਆਰਡੀਐਫ ਦਾ ਮੰਡੀ ਫੀਸ ਦਾ ਉਹ ਨੁਕਸਾਨ ਹੋਇਆ, ਔਰ ਲਗਭਗ ਇੱਕ ਹਜ਼ਾਰ ਕਰੋੜ ਰੁਪਇਆ ਉਹ ਜਿਹੜਾ ਪ੍ਰਧਾਨ ਮੰਤਰੀ ਸੜਕ ਯੋਜਨਾ ਉਹਦੇ ਪੈਸੇ। ਇਹ ਪੈਸੇ ਅਸੀਂ ਲਿਖ ਕੇ ਭੇਜਿਆ ਕਿ ਕੁੱਲ ਸਾਡਾ ਪੰਜਾਹ ਸੱਠ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆਗਾ, ਇਹ ਤੁਰੰਤ ਪੈਸੇ ਜਾਰੀ ਕੀਤੇ ਜਾ ਸਕਣ। ਹਾਲੇ ਤੱਕ ਇਕੱਤੀ ਅਗਸਤ ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਕੋਈ ਸਮਾਂ ਨਹੀਂ ਕਿ ਇਸ ਲੈਟਰ ਦਾ ਉਹਨਾਂ ਨੇ ਜਵਾਬ ਭੇਜਿਆ ਹੋਵੇ। ਦੇਸ਼ ਦੇ ਅੰਦਰ Punjab ਦੀ ਗੱਲ ਜੇ ਛੱਡ ਦਈਏ ਫਾਰ the time being, ਤਾਂ ਹੋਰਨਾਂ ਰਾਜਾਂ 'ਚ ਵੀ ਹੜ੍ਹ ਆਇਆ ਹੈਗਾ, ਪਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਕੱਤੀ ਅਗਸਤ ਦਾ ਲੈਟਰ ਦਾ ਅੱਜ ਤੁਸੀਂ ਦੇਖ ਲਓ ਅੱਜ ਕਿੰਨੀ ਤਰੀਕ ਹੋ ਚੁੱਕੀ ਹੈ, ਅੱਜ ਤੱਕ ਜਿਹੜਾ ਕੋਈ ਜਵਾਬ ਨਹੀਂ ਆਇਆ। ਅਸੀਂ ਮੰਗ ਕੀ ਕੀਤੀ ਸੀ ਕਿ ਕਿਸਾਨ ਦੇ ਲਈ Punjab ਦੇ ਕਿਸਾਨ ਦੇ ਲਈ ਪੰਜਾਹ ਹਜ਼ਾਰ ਰੁਪਇਆ ਪਰ ਹੈਕਟੇਅਰ ਜਿਹੜਾ ਉਹਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਮੰਗ ਕੀ ਕੀਤੀ ਸੀ ਕਿ ਅੱਠ ਲੱਖ ਰੁਪਇਆ ਪ੍ਰਤੀ ਜੇਕਰ ਕਿਸੇ ਪਰਸਨ ਦੀ ਮੌਤ ਹੋ ਗਈ ਆ, ਕਿਸੇ ਵਿਅਕਤੀ ਦੀ ਮੌਤ ਹੋ ਗਈ ਆ, ਉਹਦੀ ਮੌਤ ਦੇ ਪੈਸੇ ਦਿੱਤੇ ਜਾਣ। ਅਸੀਂ ਐਕਸਗ੍ਰੇਸੀਆ ਗ੍ਰਾਂਟ ਜਿਹੜੀ ਆ, ਜੇ ਕਿਸੇ ਦੇ ਕੋਈ ਹੱਥ ਪੈਰ, ਕੋਈ ਵੀ ਸਰੀਰ ਦਾ ਅੰਗ ਕੱਟ ਜਾਵੇ, ਉਹਦੇ ਲਈ ਡੇਢ ਲੱਖ ਰੁਪਇਆ ਅਸੀਂ ਮੰਗ ਕੀਤੀ ਸੀਗੀ। ਇਹ ਸਾਰੀਆਂ ਮੰਗਾਂ ਅਸੀਂ ਲਿਖ ਕੇ ਭੇਜੀਆਂ ਸੀਗੀਆਂ, ਪਰ ਲੇਕਿਨ ਹਜੇ ਤੱਕ ਸਰਕਾਰ ਦੇ ਕੰਨਾਂ ਤੱਕ ਕੋਈ ਜੂੰ ਨਹੀਂ ਖਰਚੀ। ਅਸੀਂ ਕਿਹਾ ਸੀ ਜੇਕਰ ਕਿਸੇ ਦਾ ਕੋਈ ਦੁੱਧ ਦਿੰਦਾ ਪਸ਼ੂ ਮਰ ਜਾਂਦਾਗਾ, ਚਾਹੇ ਉਹ ਮੱਝ ਆ, ਗਾਂ ਗਾ, ਕੋਈ ਵੀ ਆ, ਤਾਂ ਉਹਦੇ ਲਈ ਘੱਟੋ ਘੱਟ ਪਚੱਤਰ ਹਜ਼ਾਰ ਰੁਪਇਆ ਜਿਹੜਾ ਉਹ ਸੈਂਟਰ ਸਰਕਾਰ ਭੇਜੇ। ਪਰ ਅਫਸੋਸ ਕਿ ਅੱਜ ਲਗਭਗ ਲਗਭਗ ਜੇ ਮੈਂ ਗੱਲ ਕਰਾਂ ਪੱਚੀ ਦਿਨ ਬੀਤ ਜਾਣ ਤੋਂ ਬਾਅਦ ਵੀ, ਪੱਚੀ ਦਿਨ ਬੀਤ ਜਾਣ ਤੋਂ ਬਾਅਦ ਵੀ ਸੈਂਟਰ ਦੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸੈਂਟਰ ਦੇ ਮੰਤਰੀ ਜ਼ਰੂਰ ਆਏ, ਸੈਂਟਰ ਦੇ ਮੰਤਰੀ ਜ਼ਰੂਰ ਆਏ, ਆ ਕੇ ਇੱਥੇ ਉਹਨਾਂ ਜਿੱਥੇ ਫੋਟੋਆਂ ਖਿਚਾਈਆਂ ਉੱਥੇ ਸਾਡੀਆਂ ਲਾਸ਼ਾਂ ਤੇ ਰਾਜਨੀਤੀ ਕੀਤੀ। ਭਾਰਤੀ ਜਨਤਾ ਪਾਰਟੀ ਇਕਲੌਤੀ ਪਾਰਟੀ ਹੈ ਦੇਸ਼ ਦੇ ਰਾਜਨੀਤਿਕ ਇਤਿਹਾਸ ਦੇ ਅੰਦਰ ਜਿਹੜੀ ਹਮੇਸ਼ਾ ਹੀ ਲਾਸ਼ਾਂ ਤੇ ਰਾਜਨੀਤੀ ਕਰਦੀ ਆ, ਜਿਹੜੀ ਹਮੇਸ਼ਾ ਹੀ ਉਹਨਾਂ ਲੋਕਾਂ ਤੇ ਰਾਜਨੀਤੀ ਕਰਦੀ ਆ ਜਿਹੜੇ ਇਸ ਦੁਨੀਆ 'ਚ ਨਹੀਂ ਰਹਿੰਦੇ। ਅੱਜ ਸਾਡੇ ਕਿੰਨੇ ਵਿਅਕਤੀ ਦੀ ਮੌਤ ਹੋ ਚੁੱਕੀ ਆ ਤੇ ਪਰ ਲੇਕਿਨ ਉਹਨਾਂ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਲਈ ਦੋ, ਉਹਨਾਂ ਦੇ ਜ਼ਖਮਾਂ ਤੇ, ਉਹਨਾਂ ਦੇ ਪਰਿਵਾਰਾਂ ਦੇ ਜ਼ਖਮਾਂ ਤੇ ਮੱਲਮ ਲਾਉਣ ਦੇ ਲਈ ਦੋ ਸ਼ਬਦ ਤਾਂ ਬੋਲੇ ਨਹੀਂ ਇੱਕ, ਬਲਕਿ ਜਿਹੜਾ ਤਾਲਿਬਾਨੀ ਸਟੇਟ ਅਫਗਾਨਿਸਤਾਨ ਉਹਨੂੰ ਰਾਹਤ ਪਹੁੰਚਾਈ ਹੈ। ਚੰਗੀ ਗੱਲ ਆ, ਚੰਗੀ ਗੱਲ ਆ ਕਿ ਇਨਸਾਨੀਅਤ ਦੇ ਨਾਤੇ ਰਾਹਤ ਪਹੁੰਚਣੀ ਚਾਹੀਦੀ ਆ, ਪਰ ਲੇਕਿਨ ਦੂਸਰੇ ਪਾਸੇ Punjab ਵੀ ਦੇਸ਼ ਦਾ ਉਹ ਹਿੱਸਾ ਗਾ ਜਿਹਨੇ ਹਮੇਸ਼ਾ ਸਮੇਂ-ਸਮੇਂ ਸਿਰ ਕੁਰਬਾਨੀਆਂ ਦਿੱਤੀਆਂ, ਜਿਹਨੇ ਸਮੇਂ-ਸਮੇਂ ਸਿਰ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਪਾਇਆ। ਜਦੋਂ ਹੁਣ ਵੀ ਰੀਸੈਂਟਲੀ ਮਈ ਦੇ ਮਹੀਨੇ ਦੇ ਵਿੱਚ ਵੱਡੀ ਟੈਨਸ਼ਨ ਜਿਹੜੀ ਆ ਪਾਕਿਸਤਾਨ ਦੇ ਨਾਲ ਖੜੀ, ਤੁਸੀਂ ਸਾਰਿਆਂ ਨੇ ਕਵਰ ਕੀਤਾ ਕਿ ਕਿਸ ਤਰ੍ਹਾਂ ਸਭ ਤੋਂ ਪਹਿਲਾਂ ਜੇ ਮਿਜ਼ਾਈਲ ਆਈ ਤਾਂ ਉਹ Punjab ਦੇ ਅੰਦਰ ਆਈ, ਸਭ ਤੋਂ ਪਹਿਲਾਂ ਜੇ ਕੋਈ ਡਰੋਨ ਦਾ ਹਮਲਾ ਹੋਇਆ ਤਾਂ ਪਠਾਨਕੋਟ 'ਚ ਹੋਇਆ, ਜੇ ਕੋਈ ਸਭ ਤੋਂ ਪਹਿਲਾਂ ਕਿਸੇ ਦਾ ਬੰਬ ਡਿੱਗੇ ਤਾਂ ਉਹ Punjab ਵੱਲ ਡਿੱਗੇ, ਜੇਕਰ ਜਹਾਜ਼ਾਂ ਦਾ ਲੜਾਈ ਹੋਈ ਤਾਂ ਉਹ ਸਾਡੇ ਬਾਰਡਰ ਤੇ ਹੋਈ, Punjab ਦੇ ਬਾਰਡਰ ਤੇ ਹੋਈ। ਸਾਡਾ ਸਾਢੇ ਪੰਜ ਸੌ ਕਿਲੋਮੀਟਰ ਦਾ ਬਾਰਡਰ ਆ, ਪਰ ਮੈਂ ਸਮਝਦਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਅੱਖਾਂ 'ਚ ਹੰਝੂ ਤਾਂ ਕੀ ਆਉਣੇ ਸੀ। ਉਹ ਅੱਜ ਉਹ ਅਫਗਾਨਿਸਤਾਨ ਨੂੰ ਤਾਂ ਮਦਦ ਦੇਣ ਲਈ ਤੇਜ਼ੀ ਨਾਲ ਅੱਗੇ ਵਧ ਗਿਆ, ਪਰ Punjab ਉਹਨਾਂ ਨੂੰ ਦਿਖਾਈ ਨਹੀਂ ਦਿੱਤਾ ਹੈਗਾ। ਸੋ ਲਗਾਤਾਰ ਕੇਂਦਰ ਸਰਕਾਰ ਡਰਾਮੇ ਕਰ ਰਹੀ ਆ। ਅੱਜ ਵੀ ਅਸੀਂ ਪੱਚੀਵੇਂ ਛੱਬੀਵੇਂ ਦਿਨ ਬਾਅਦ ਮੈਂ ਇਹੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਦਾ, ਠੀਕ ਆ, ਤੁਹਾਡੇ ਹਮਦਰਦੀ ਦੇ ਸ਼ਬਦਾਂ ਦੀ ਸਾਨੂੰ ਕੋਈ ਲੋੜ ਨਹੀਂ, ਤੁਹਾਡੇ ਹਮਦਰਦੀ ਦੇ ਸ਼ਬਦ ਮੁੱਕ ਚੁੱਕੇ ਨੇ Punjab ਦੇ ਲਈ, ਕਿਉਂਕਿ ਭਾਰਤੀ ਜਨਤਾ ਪਾਰਟੀ ਉਹ ਜਮਾਤ ਆ ਜਿਹੜੀ ਰੱਜ ਕੇ ਦਿਲੋਂ Punjab ਨੂੰ ਨਫ਼ਰਤ ਕਰਦੀ ਆ, ਜਿਹੜੀ ਪੰਜਾਬੀਆਂ ਨੂੰ ਨਫ਼ਰਤ ਕਰਦੀ ਆ, ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੇ ਨਫ਼ਰਤ ਕੀਤੀ ਆ। ਪਰ ਘੱਟੋ ਘੱਟ ਜਿਹੜਾ ਸਾਡਾ ਬਣਦਾ ਪੈਸਾ ਉਹ ਤਾਂ ਦੇ ਦਿਓ।
ਜਿਹੜਾ ਸਾਡਾ ਸੱਠ ਹਜ਼ਾਰ ਕਰੋੜ ਰੁਪਇਆ ਬਣਦਾ ਉਹ ਤਾਂ ਜਾਰੀ ਕਰ ਦਿਓ। ਅੱਜ ਛੱਬੀ ਦਿਨ ਹੋ ਚੁੱਕੇ ਨੇ, ਛੱਬੀ ਦਿਨਾਂ ਦੇ ਅੰਦਰ ਤੁਹਾਡੀ ਇੱਕ ਵੀ ਟੀਮ ਨੇ ਆ ਕੇ ਇਹ ਅਸੈਸ ਨਹੀਂ ਕੀਤਾ ਕਿ ਕਿੱਥੇ ਕਿੱਥੇ ਨੁਕਸਾਨ ਹੋਇਆ। ਕਹਿੰਦੇ ਤਿੰਨ ਟੀਮਾਂ ਭੇਜਤੀਆਂ, ਚਾਰ ਟੀਮਾਂ ਭੇਜਤੀਆਂ, ਇੱਕ ਵੀ ਟੀਮ ਨੇ ਆ ਕੇ ਕਿਸੇ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਨਹੀਂ ਕੀਤੀ ਹੈਗੀ, ਬਲਕਿ ਕਿਤੇ ਨਾ ਕਿਤੇ ਆਪਦੇ ਅੰਕੜੇ ਇਕੱਠੇ ਕਰਦੇ ਫਿਰਦੇ, ਜਦ ਕਿ ਸਾਰੇ ਅੰਕੜੇ ਆਨਰੇਬਲ ਸਾਡੇ ਡਿਪਟੀ ਕਮਿਸ਼ਨਰ, ਸਾਡੇ ਚੀਫ ਸੈਕਟਰੀ ਸਾਰਿਆਂ ਕੋਲੇ ਪਹੁੰਚ ਰਹੇ ਨੇ, ਕਿਉਂਕਿ ਹਜੇ ਨੁਕਸਾਨ ਜਿਹੜਾ ਉਹ ਕੰਟੀਨਿਊ ਜਾਰੀ ਆ। ਹਜੇ ਅੱਜ ਮੈਂ ਦੇਖ ਰਿਹਾ ਸੀ ਕਿ ਘੱਗਰ ਦਾ ਜਿਹੜਾ ਲੈਵਲ ਆ ਉਹ ਸੱਤ ਸੌ ਪੰਜਾਹ ਪੁਆਇੰਟ ਪੰਜ ਤੇ ਪਹੁੰਚ ਚੁੱਕਿਆ ਸੀ। ਮੈਂ ਡੇਂਜਰ ਲੈਵਲ ਉਹਦਾ ਸੱਤ ਸੌ ਸੰਤਾਲੀ ਪੁਆਇੰਟ ਆ, ਪਰ ਲੇਕਿਨ ਉਹਦਾ ਸੱਤ ਸੌ ਪੰਜਾਹ ਪੁਆਇੰਟ ਪੰਜ ਨੂੰ ਕ੍ਰਾਸ ਕਰ ਗਿਆ ਸੀਗਾ। ਅੱਜ ਅੱਜ ਵੀ ਮੈਂ ਸਮਝਦਾ ਸਾਡੇ ਤੇ ਖਤਰਾ ਉਸੇ ਤਰ੍ਹਾਂ ਪੂਰਾ ਮਾਲਵੇ ਦੇ ਉੱਤੇ ਜੇ ਮੈਂ ਗੱਲ ਕਰਾਂ ਤਾਂ ਮੰਡਰਾ ਰਿਹਾ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੇ ਆਗੂ ਜਿਹੜੇ ਨੇ ਹਜੇ ਵੀ ਉਹ ਇਸ ਹੜ੍ਹਾਂ ਉੱਪਰ ਵੀ ਜਿਹੜੀ ਆਪਣੀ ਸਿਆਸੀਆਂ ਰੋਟੀ ਸੇਕਣ ਦੀ ਗੱਲ ਕਰਦੇ ਨੇਗੇ, ਕਹਿੰਦੇ ਕਿ ਹੜ੍ਹ ਤਾਂ ਜਿਹੜੇ ਨੇਗੇ ਉਹ ਮਾਈਨਿੰਗ ਕਰਕੇ ਆਏ ਨੇ। ਤੁਸੀਂ Punjab ਦੀ ਗੱਲ ਛੱਡ ਦਿਓ, ਤੁਹਾਨੂੰ ਸਮਝ ਨਹੀਂ ਆਉਂਦੀ, ਹਿਮਾਚਲ ਚ ਆਏ ਨੇ, ਜੰਮੂ ਕਸ਼ਮੀਰ ਚ ਆਏ ਨੇ, ਉੱਤਰਾਖੰਡ ਚ ਆਏ ਨੇ, ਕੋਈ ਰਿਪੋਰਟ ਹੈ ਉਹਨਾਂ ਕੋਲੇ? ਕੋਈ ਉਹਨਾਂ ਕੋਲੇ ਕਿਸੇ ਦੀ ਰਿਪੋਰਟ ਹੈ? ਬਗੈਰ ਤੱਥਾਂ ਤੋਂ ਕਹਿ ਕੇ ਚਲੇ ਗਏ, ਕਿਉਂਕਿ ਦੇਣਾ ਕੁਛ ਨਹੀਂ ਸੀ, Punjab ਨੂੰ ਬਲੇਮ ਕਰਨਾ ਸੀ, Punjab ਸਰਕਾਰ ਨੂੰ ਬਲੇਮ ਕਰਨਾ ਸੀ, ਜੋ ਝੂਠ ਬੋਲ ਕੇ ਬਣਦੇ ਬਣੇ ਤੁਰਦੇ ਬਣੇ। ਸੋ ਮੇਰੀ ਤਾਂ ਇੱਕ ਵਾਰ ਫੇਰ ਸਨਿਮਰ ਬੇਨਤੀ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, Punjab ਵੀ ਹਿੱਸਾ ਗਾ, Punjab ਉਹ ਸੂਬਾ ਗਾ ਜਿਹੜਾ ਹਮੇਸ਼ਾ ਹੀ ਹਿੱਕ ਤਾਣ ਕੇ, ਹਿੱਕ ਡਾਹ ਕੇ, ਚਾਹੇ ਸਾਡਾ ਜਵਾਨ ਆ, ਚਾਹੇ ਸਾਡਾ ਬਜ਼ੁਰਗ ਆ, ਚਾਹੇ ਸਾਡਾ ਛੋਟੇ ਬੱਚੇ ਨੇ, ਚਾਹੇ ਸਾਡੀ ਮਾਂ, ਚਾਹੇ ਸਾਡੀ ਭੈਣ ਆ, ਉਹ ਦੇਸ਼ ਦੇ ਨਾਲ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਖੜਾ ਗਾ ਔਰ ਖੜਾ ਰਹੂਗਾ ਔਰ ਖੜਾ ਰਹੂਗਾ। ਪਰ ਲੇਕਿਨ Punjab ਦੇ ਨਾਲ ਇਨਸਾਫ ਅੱਜ ਪੰਜਾਬੀ, ਹਰ ਇੱਕ ਪੰਜਾਬੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਆ। ਅਸੀਂ ਕਹਿੰਦੇ ਆ ਸਾਡਾ ਬਣਦਾ ਬਕਾਇਆ ਜਿਹੜਾ ਪੈਂਡਿੰਗ ਪਿਆ ਉਹੀ ਦੇ ਦਿਓ, ਉਹੀ ਸਾਡਾ ਜਾਰੀ ਕਰ ਦਿਓ। ਜਦੋਂ ਨਵੇਂ ਅੰਕੜੇ ਆਉਣਗੇ ਬਾਅਦ ਚ ਦੱਸ ਦਿਆਂਗੇ, ਜਿਹੜਾ ਪੁਰਾਣਾ ਘੱਟੋ ਘੱਟ ਉਹ ਜਾਰੀ ਕਰ ਦਿਓ। ਪਰ ਅਫਸੋਸ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਲਈ ਮੈਨੂੰ ਲੱਗਦਾਗਾ ਕਿ ਦੂਸਰੇ ਸੂਬੇ ਜਿਹੜੇ ਨੇ ਉਹ ਇੰਪੋਰਟੈਂਟ ਰੱਖਦੇ ਨੇ, Punjab ਨਹੀਂ ਰੱਖਦਾ। ਪਰ ਮੈਂ ਫੇਰ ਕਹਿਣਾ ਕਿ ਹਮਦਰਦੀ ਦੇ ਤੌਰ ਤੇ ਸਾਰੇ ਲੋਕਾਂ ਨਾਲ ਖੜਨਾ ਚਾਹੀਦਾ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਭਾਰਤੀ ਜਨਤਾ ਪਾਰਟੀ ਨੇ, ਉਹਦੀ ਨੈਸ਼ਨਲ ਲੀਡਰਸ਼ਿਪ ਨੇ ਇੱਕ ਵੀ ਸ਼ਬਦ ਜਿਹੜਾ ਉਹ ਹਮਦਰਦੀ ਭਰਿਆ Punjab ਜਾਂ ਪੰਜਾਬੀਆਂ ਦੇ ਹੱਕ ਦੇ ਵਿੱਚ ਨਹੀਂ ਬੋਲਿਆ। Thank you.
Cheema ਸਾਹਿਬ, ਇੱਕ ਵਾਰ ਫੇਰ ਰਿਪੀਟ ਕਰ ਦਿਓ।